ਜਿਹੜੀ ਗੱਲ ਆਪਾਂ ਸੜਕ ਦੀ ਕਰ ਰਹੇ ਹਾਂ, ਇਹਦੇ 'ਚ ਬਹੁਤ ਵੱਡਾ ਯੋਗਦਾਨ ਆ ਆਪਣਾ ਖੁੱਡੀਆਂ ਸਾਹਿਬ ਦਾ। ਬੜੇ ਚਿਰ ਤੋਂ ਇਹ ਲੱਗੇ ਪਏ ਸੀ।
ਤੇ ਇੱਕ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਕਿ ਲੰਮਾ ਸਮਾਂ ਹੋ ਗਿਆ ਸੀ, ਕਈ ਸਰਕਾਰਾਂ ਲੰਘ ਗਈਆਂ, ਪਰ ਇਸ ਸੜਕ ਦੇ ਹਾਲਤ ਉਦੋਂ ਦਿਨੋਂ ਦਿਨ ਮਾੜੇ ਹੁੰਦੇ ਗਏ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਸੇ ਗੱਲੋਂ ਵੀ ਜਵਾਬ ਨਹੀਂ ਦਿੱਤਾ।
ਸਰ, ਕੀ ਕਹਿਣਾ ਚਾਹੋਗੇ, ਕਦੋਂ ਤੋਂ ਇਹ ਲੋਕਾਂ ਦੀ ਡਿਮਾਂਡ ਸੀਗੀ ਸੜਕ ਦੀ ਜਿਹੜੀ ਹੈ, ਕਿੰਨੀ ਲਾਗਤ ਨਾਲ ਤਿਆਰ ਹੋ ਰਹੀ ਹੈ ਤੇ ਕਦੋਂ ਤੱਕ ਤਿਆਰ ਹੋਊ?
ਡਿਮਾਂਡ ਤਾਂ ਬਹੁਤ ਹੀ ਵਰ੍ਹਿਆਂ ਦੀ ਸੀ, ਜੋ ਗਿਣ ਲਾਈਏ ਤਾਂ ਬਾਹਲੇ ਲੱਗ ਜਾਂਦੇ ਆ। ਵੈਸੇ 20-22 ਤਾਂ ਤਕਰੀਬਨ ਹੀ ਹੋ ਗਏ। ਔਰ ਇਹਦੀ ਲੋੜ ਬਹੁਤ ਸੀ, ਬਹੁਤ। ਇਸ 10-12 ਪਿੰਡ ਤਕਰੀਬਨ, ਉਹਨਾਂ ਦੇ ਲੋਕਾਂ ਦਾ ਕਾਰੋਬਾਰ, ਉਹਨਾਂ ਦੀਆਂ ਸਾਂਝਾਂ, ਉਹਨਾਂ ਦੀਆਂ ਆੜ੍ਹਤਾਂ ਗਿੱਦੜਬਾਹਾ ਦੇ ਨਾਲ, ਇੱਕ ਦੂਸਰੇ ਦਾ ਭਾਈਚਾਰਾ ਵੀ ਬਣਿਆ। ਇਸ ਲਈ ਕਾਫੀ ਸਾਲਾਂ ਤੋਂ ਜਿਹੜੀ ਹਾਲਤ ਦਿਨੋਂ ਦਿਨ ਖਸਤਾ ਹੁੰਦੀ ਜਾਂਦੀ ਸੀ, ਉਹਦੇ ਲਈ ਅਸੀਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ, ਜਿਨ੍ਹਾਂ ਨੇ ਇਹ ਵੱਡੀ ਕਿਰਪਾ ਕੀਤੀ ਹੈ। ਤਕਰੀਬਨ 22 ਕਰੋੜ ਰੁਪਈਆ ਲੱਗਣਾ, ਜਿਹਦੇ 13 ਤਾਂ ਲੰਬੀ ਤੋਂ ਗਿੱਦੜਬਾਹਾ ਤੇ ਗਿੱਦੜਬਾਹਾ ਤੋਂ ਰੁਪਾਣਾ ਤੱਕ ਇਹ ਸੜਕ ਕਾਫੀ ਖਰਾਬ ਚੱਲੀ ਆ ਰਹੀ। ਸਾਰੀ ਮੇਰੇ ਛੋਟੇ ਭਰਾ ਹਰਦੀਪ ਸਿੰਘ ਜੀ ਡਿੰਪੀ ਸਾਹਿਬ, MLA Gidderbaha. ਅਸਲ ਵਿੱਚ ਜਦੋਂ ਇਹ ਇਲੈਕਸ਼ਨ ਲੜਦੇ ਆ, ਉਸ ਵੇਲੇ CM ਸਾਹਿਬ ਗਿੱਦੜਬਾਹਾ ਦੇ ਲੋਕਾਂ ਨਾਲ ਰੂਬਰੂ ਹੁੰਦੇ ਰਹੇ ਅਤੇ ਆਪਣੇ ਇਲਾਕੇ ਦੇ ਲੋਕ ਵੀ ਜਾਂਦੇ ਰਹੇ। ਇਹ ਵੀ ਸਾਰਿਆਂ ਨੇ ਇਹ ਮੰਗ ਵੀ ਬਹੁਤ ਖਰਾਬ ਹੋ ਚੁੱਕੀ ਹੈ, ਉਹਨਾਂ ਨੇ ਪ੍ਰਵਾਨ ਕੀਤੀ। ਧੰਨਵਾਦੀ ਹਾਂ। ਜੇ ਡਿੰਪੀ ਨੇ MLA ਬਣਨਾ ਸੀ ਤੇ ਨਾਲੇ ਸੜਕ ਨੇ ਵੀ ਬਣਨਾ।
ਦੂਜੇ ਪਾਸੇ ਕਿਸਾਨ ਜਿਹੜੇ ਹੈਗੇ ਲਗਾਤਾਰ ਜਿਹੜੀਆਂ ਆਪਣੀਆਂ ਮੰਗਾਂ ਕਰ ਰਹੇ ਹੈਗੇ। ਹੁਣ ਕੇਂਦਰ ਦੀ ਟੀਮ ਨਾਲ ਜਿਹੜੀ ਇੱਕ ਫਿਰ ਮੀਟਿੰਗ ਹੋਣ ਜਾ ਰਹੀ ਹੈ, ਦੋ ਮੀਟਿੰਗਾਂ ਪਹਿਲਾਂ ਹੋਈਆਂ ਸੀ, ਕੀ ਲੱਗਦਾ ਹੈ ਕਿ ਮੀਟਿੰਗ ਸਿੱਟਾ ਕਰਨਗੇ?
ਦੇਖੋ ਜੀ, ਗੱਲਬਾਤ ਚੱਲੀ ਜਾਂਦੀ ਹੈ, ਕੁਛ ਨਾ ਕੁਛ ਤਾਂ ਸਿੱਟਾ ਨਿਕਲੂਗਾ ਹੀ।
ਦੂਸਰੇ ਪਾਸੇ ਬਜਟ ਸੈਸ਼ਨ ਦੇ ਵਿੱਚ ਕਿਸਾਨ ਕਹਿ ਰਹੇ ਹੈਗੇ ਅਸੀਂ 26 ਤਰੀਕ ਨੂੰ ਫਿਰ ਜਿਹੜਾ ਹੈਗਾ ਸੈਸ਼ਨ ਦਾ ਘਿਰਾਓ ਕਰਾਂਗੇ, ਪਹਿਲਾਂ ਵੀ ਕਰਨ ਦੀ ਕੋਸ਼ਿਸ਼ ਕੀਤੀ।
ਚਲੋ ਹੁਣ ਮੈਂ ਤਾਂ ਉਹਨਾਂ ਨੂੰ ਕੀ ਕਹਿ ਸਕਦਾ ਵੀ ਅਸੀਂ ਤਾਂ ਹਰ ਇੱਕ ਗੱਲ ਵੈਸੇ ਹੀ ਸੁਣ ਲਈ, ਘਿਰਾਓ ਕਰਨ ਦੀ ਗੱਲ ਜਿਹੜੇ ਨਾ ਗੱਲ ਸੁਣਦਾ ਹੋਵੇ।
ਪੰਜਾਬ ਸਰਕਾਰ ਨੇ ਜਿਹੜੇ ਨਸ਼ਿਆਂ ਦੀ ਮੁਹਿੰਮ ਛੇੜੀ ਹੋਈ ਹੈ, ਕਿਸ ਤਰ੍ਹਾਂ ਦਾ ਬੂਰ ਪੈ ਰਿਹਾ ਹੈ?
ਦੇਖੋ, ਪੰਜਾਬ ਸਰਕਾਰ ਪੂਰੀ ਸ਼ਿੱਦਤ ਨਾਲ, ਦ੍ਰਿੜਤਾ ਨਾਲ, ਸਖਤੀ ਨਾਲ ਲੱਗੀ ਹੋਈ ਹੈ, ਜਿਹਦੇ 'ਚ ਮੈਂ ਸਮਝਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਸਮਾਜ ਦੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਸਾਡੇ ਬੱਚਿਆਂ ਦਾ ਸਵਾਲ ਹੈ, ਸਾਡੀ ਔਲਾਦ ਦਾ ਸਵਾਲ ਹੈ, ਸਾਡੀ ਨਸਲ ਦਾ ਸਵਾਲ।
ਤੁਹਾਡੇ ਹਲਕੇ ਦੇ ਪਿੰਡ ਦੇ ਸਿੰਘੇ ਵਾਲੇ ਦੇ ਲੋਕਾਂ ਨੇ ਜਿਹੜਾ ਹੈਗਾ, ਪਟਵੀ ਵਾਲੇ ਦੇ ਲੋਕਾਂ ਨੇ ਅਗਲਾਇਆ ਕਿ ਆਵਾਸ ਯੋਜਨਾ ਦੇ ਵਿੱਚ ਜਿਹੜਾ ਹੈਗਾ ਘਪਲੇਬਾਜ਼ੀ ਹੋਈ ਹੈਗੀ ਹੈ, ਜਿਸ ਵਿੱਚ ਕਿ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਵੀ ਆਵਾਜ਼ ਉਠਾਈ ਹੈ।
ਉਹ ਤਾਂ ਯਾਰ ਉਹ ਦੇਖੋ, ਮੇਰੀ ਗੱਲ ਸੁਣੋ, ਹਰਸਿਮਰਤ ਨੂੰ ਹੋਰ ਤਾਂ ਕੋਈ ਕੰਮ ਯਾਦ ਆਇਆ ਨਹੀਂ ਪੰਜਾਬ ਦਾ, ਵੀ ਇੱਥੋਂ ਦੀ ਗੱਲ ਨੂੰ ਲੈ ਕੇ ਕਿਤੇ ਕੁਛ ਨਹੀਂ ਹੋਇਆ। ਇਹ ਸਾਰੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲਣਾ, ਉਹਦੇ 'ਚ ਕੋਈ ਘਪਲਾਬਾਜ਼ੀ ਹੋਈ ਨਹੀਂ।
ਠੀਕ ਹੈ ਭਾਈ।